ਦੇ ਵਿੱਚ ਬਣਾਵਾਂਗੇ ਵਾਇਰਲ ਸ਼ਰਲੇ ਟਿੱਕੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ। ਜੇਕਰ ਤੁਸੀਂ ਵੀ ਇਸ ਰੈਸਪੀ ਨੂੰ ਅਜੇ ਤੱਕ ਟਰਾਈ ਨਹੀਂ ਕੀਤਾ ਤਾਂ ਜ਼ਰੂਰ ਇਸ ਨੂੰ ਬਣਾ ਕੇ ਦੇਖਿਓ। ਇਹਨੂੰ ਬਣਾਉਣ ਦੇ ਲਈ ਨਾ ਮੈਂ ਇੱਥੇ ਅੱਧਾ ਕਿਲੋ ਦੇ ਕਰੀਬ ਤਾਜ਼ੇ ਵਾਲੇ ਆਲੂ ਲਏ ਆ। ਵੈਸੇ ਤੁਸੀਂ ਕਿਸੇ ਵੀ ਟਾਈਪ ਦੇ ਆਲੂਆਂ ਦੀ ਵਰਤੋਂ ਕਰ ਸਕਦੇ ਹੋ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਵਾਂਗੇ, ਇਹਨਾਂ ਤੇ ਮਿੱਟੀ ਬਿਲਕੁਲ ਨਹੀਂ ਰਹਿਣੀ ਚਾਹੀਦੀ ਕਿਉਂਕਿ ਅਸੀਂ ਇਹਨਾਂ ਨੂੰ ਬਿਨਾਂ ਛਿੱਲੇ ਹੀ ਯੂਜ਼ ਕਰਾਂਗੇ। ਉਸ ਦੇ ਬਾਅਦ ਨਾ ਇਸ ਤਰੀਕੇ ਦੇ ਨਾਲ ਇੱਕ ਆਲੂ ਦੇ 4 ਪੀਸ ਕਰਕੇ ਅੱਗੇ ਦੇ ਛੋਟੇ ਛੋਟੇ ਪੀਸ ਜਿਹੜੇ ਆ ਉਹ ਕੱਟ ਕਰ ਲੈਣੇ ਆ। ਇਸ ਤਰ੍ਹਾਂ ਮੈਂ ਸਾਰੇ ਆਲੂਆਂ ਨੂੰ ਕੱਟ ਕਰ ਲਿਆ। ਹੁਣ ਜਿਸ ਹਿਸਾਬ ਨਾਲ ਆਲੂ ਆ ਉਸੇ ਹਿਸਾਬ ਨਾਲ ਤੁਸੀਂ ਪਾਣੀ ਲੈਣਾ ਵਾ। ਪਾਣੀ 'ਚ ਹਲਕਾ ਜਿਹਾ ਕੋਸਾ ਹੋ ਗਿਆ ਪਾਣੀ ਦਾ, ਇਹ 'ਚ ਲੂਣ ਐਡ ਕਰ ਦਿੱਤਾ 1 ਚਮਚ। ਆਪਾਂ ਇਸ ਦੇ ਵਿੱਚ ਆਲੂ ਪਾ ਕੇ ਨਾ ਤੇ ਮਿਕਸ ਕਰਕੇ ਤੇ ਇਹਨੂੰ ਕਵਰ ਕਰਕੇ 2-3 ਮਿੰਟ ਲਈ ਪਕਾ ਲਾਂਗੇ। 2-3 ਮਿੰਟ 'ਚ ਆਲੂ ਜਿਹੜੇ ਆ ਬਹੁਤ ਜਲਦੀ ਸੌਫਟ ਹੋ ਜਾਂਦੇ ਆ। ਆਲੂਆਂ ਨੂੰ ਅਸੀਂ ਬਿਲਕੁਲ ਮੈਸ਼ ਨਹੀਂ ਹੋਣ ਦੇਣਾ, ਪਰ ਇਹ ਚੰਗੀ ਤਰ੍ਹਾਂ ਬਣ ਜਾਣੇ ਚਾਹੀਦੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਇੱਕ ਸਟੇਨਰ ਦੇ ਵਿੱਚ ਕੱਢ ਲਾਂਗੇ, ਪਾਣੀ ਦੇ ਵਿੱਚ ਨਹੀਂ ਪਏ ਰਹਿਣ ਦੇਣਾਗਾ। ਤੇ ਇੱਧਰ ਮੈਂ ਥੋੜ੍ਹੀ ਜਿਹੀ ਮੇਥੀ ਲਈ ਆ ਤੇ ਥੋੜ੍ਹੀ ਜਿਹੀ ਪਾਲਕ ਲਈ ਆ। ਇਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਵੈਸੇ ਜਿੰਨੇ ਤੁਹਾਡੇ ਆਲੂ ਹੋਣ ਉਹਦਾ 10ਵਾਂ ਹਿੱਸਾ ਤੁਸੀਂ ਇਸ ਦੀ ਵਰਤੋਂ ਕਰਨੀ ਆ। ਪਾਲਕ ਨੂੰ ਮੈਂ ਥੋੜ੍ਹਾ ਜਿਹਾ ਮੋਟਾ ਕੱਟਿਆ, ਮੇਥੀ ਬਰੀਕ ਬਰੀਕ ਕੱਟਿਆ, ਨਾਲ ਹੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਹਰੀ ਮਿਰਚ ਐਡ ਕਰ ਦਿਆਂਗੇ। ਮਸਾਲਿਆਂ ਦੇ ਵਿੱਚੋਂ ਜੀਰਾ ਹੋ ਗਿਆ, ਹਲਦੀ ਪਾਊਡਰ ਆ, ਲਾਲ ਮਿਰਚ ਪਾਊਡਰ ਆ, ਧਨੀਆ ਪਾਊਡਰ ਐਡ ਕਰਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾਇਆ ਵਾ, ਕਾਲਾ ਲੂਣ, ਚਿੱਟਾ ਲੂਣ, ਚਾਟ ਮਸਾਲਾ ਤੇ ਇਸ ਦੇ ਇਲਾਵਾ ਚਿਲੀ ਫਲੇਕਸ ਐਡ ਕੀਤੇ ਆ। ਤੇ ਜੇਕਰ ਅਮਚੂਰ ਪਾਊਡਰ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਨਾਲ ਹੀ ਅਨਾਰਦਾਨਾ ਵੀ ਪਾ ਦੋਗੇ ਤਾਂ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਫਿਰ ਮੈਂ ਇਹਦੇ ਵਿੱਚ ਆਲੂ ਐਡ ਕਰ ਦਿੱਤੇ। ਇੱਕ ਕੌਲੀ ਦੇ ਕਰੀਬ ਜਾਂ ਕਹਿ ਲਓ ਕਿ ਇੱਕ ਕੱਪ ਦੇ ਕਰੀਬ ਆਪਾਂ ਬੇਸਣ ਐਡ ਕੀਤਾ ਹੈ। 2 ਚਮਚ ਮੈਂ ਇੱਥੇ ਚੌਲਾਂ ਦਾ ਆਟਾ ਪਾਇਆ ਵਾ। ਜਿਹੜਾ ਆਮ ਅਸੀਂ ਘਰ ਦੇ ਵਿੱਚ ਸਬਜ਼ੀ ਖਾਣ ਲਈ, ਦਹੀਂ ਖਾਣ ਲਈ ਚਮਚ ਯੂਜ਼ ਕਰਦੇ ਹਾਂ, ਉਹ ਵਾਲਾ ਚਮਚ ਹੀ ਮੈਂ 2 ਚਮਚ ਚੌਲਾਂ ਦਾ ਆਟਾ ਪਾਇਆ ਵਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਆਲੂ ਸਾਡੇ ਬੋਇਲ ਆ ਤੇ ਬਹੁਤ ਹੀ ਸੌਫਟ ਆ, ਤੇ ਜੇਕਰ ਅਸੀਂ ਇਹਨਾਂ ਨੂੰ ਹਾਰਡਲੀ ਪ੍ਰੈਸ ਕਰਾਂਗੇ ਤਾਂ ਮੈਸ਼ ਹੋ ਜਾਣਗੇ। ਆਲੂ ਬਿਲਕੁਲ ਵੀ ਮੈਸ਼ ਨਹੀਂ ਕਰਨਗੇ, ਇਹਨੂੰ ਹੌਲੀ ਹੌਲੀ ਇਸ ਤਰੀਕੇ ਦੇ ਨਾਲ ਤੁਸੀਂ ਮਿਕਸ ਕਰਨਾ। ਥੋੜ੍ਹੇ ਟਾਈਮ ਬਾਅਦ, 2-3 ਮਿੰਟ ਬਾਅਦ ਤੁਸੀਂ ਦੇਖੋਗੇ ਇਹ 'ਚ ਹਲਕਾ ਜਿਹਾ ਮੋਇਸਚਰ ਆ ਜਾਂਦਾ, ਪਰ ਇਹਦੀ ਬਾਈਂਡਿੰਗ ਨਹੀਂ ਹੁੰਦੀ। ਇਹਦੀ ਬਾਈਂਡਿੰਗ ਦੇ ਲਈ ਅਸੀਂ ਇੱਥੇ ਪਾਣੀ ਦਾ ਛਿੱਟਾ ਦੇਵਾਂਗੇ। ਇਸ ਤਰੀਕੇ ਦੇ ਨਾਲ ਹੱਥ 'ਚ ਪਾਣੀ ਲੈ ਕੇ ਥੋੜ੍ਹਾ ਜਿਹਾ ਇਹ 'ਚ ਛਿੱਟਾ ਦੇ ਦੇਣਾ ਵਾ। 1 ਤੋਂ 2 ਵਾਰ ਤੁਸੀਂ ਛਿੱਟੇ ਦੇਵੋਗੇ ਤੇ ਦੇਖੋਗੇ ਕਿ ਇਹਦੀ ਬਾਈਂਡਿੰਗ ਹੋਣੀ ਸਟਾਰਟ ਹੋ ਜਾਂਦੀ ਹੈ। ਫਿਰ ਆਪਾਂ ਜਿਸ ਸਾਈਜ਼ ਦੀ ਟਿੱਕੀ ਬਣਾਉਣੀ ਆ ਓਨਾ ਪੋਰਸ਼ਨ ਹੱਥ ਦੇ ਵਿੱਚ ਲੈ ਕੇ ਨਾ ਇਸ ਤਰ੍ਹਾਂ ਇਹਨੂੰ ਟਿੱਕੀ ਦੀ ਸ਼ੇਪ ਦੇ ਦਿਆਂਗੇ। ਬਹੁਤ ਈਜ਼ੀਲੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਬਹੁਤ ਪ੍ਰੈਸ਼ਰ ਦੇ ਨਾਲ ਤੁਸੀਂ ਟਿੱਕੀ ਜਿਹੜੀ ਆ ਉਹ ਨਹੀਂ ਬਣਾਉਣੀ ਗੀ, ਨਹੀਂ ਤਾਂ ਤੁਹਾਡੇ ਆਲੂ ਜਿਹੜੇ ਆ ਮੈਸ਼ ਹੋ ਜਾਣੇ ਆ।
ਤੇ ਇਹ ਵੀ ਤੁਸੀਂ ਧਿਆਨ ਰੱਖਣਾ ਕਿ ਨਾਲ ਦੀ ਨਾਲ ਹੀ ਇਹਨਾਂ ਨੂੰ ਫਰਾਈ ਨਹੀਂ ਕਰਨਾਗਾ। ਪਹਿਲਾਂ ਇਸ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲਿਓ ਤਾਂ ਕਿ ਇਹ ਸੈੱਟ ਹੋ ਜਾਣ। ਜੇਕਰ ਤੁਸੀਂ ਨਾਲ ਦੀ ਨਾਲ ਫਰਾਈ ਕਰੋਗੇ ਤਾਂ ਹੋ ਸਕਦਾ ਹੈ ਕਿ ਫਰਾਈ ਕਰਦੇ ਸਮੇਂ ਤੁਹਾਡੀ ਟਿੱਕੀ ਜਿਹੜੀ ਆ ਉਹ ਟੁੱਟ ਜਾਵੇ। ਫਰਾਈ ਕਰਨ ਦੇ ਲਈ ਤੇਲ ਪੂਰਾ ਗਰਮ ਹੋਣਾ ਚਾਹੀਦਾ। ਉਹਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਕੜਛੀ ਦੇ ਨਾਲ ਵੀ ਟਿੱਕੀ ਨੂੰ ਤੇਲ 'ਚ ਪਾ ਸਕਦੇ ਹੋ, ਹੱਥ ਦੇ ਨਾਲ ਵੀ ਪਾ ਸਕਦੇ ਹੋ, ਕਿਉਂਕਿ 2-3 ਮਿੰਟ ਬਾਅਦ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਂਦੀ ਹੈ। ਤੇ ਇੱਕਦਮ ਇਹਦੀ ਸਾਈਡ ਚੇਂਜ ਨਹੀਂ ਕਰਨੀ ਗੀ, ਥੋੜ੍ਹੀ ਜਿਹੀ 1-2 ਮਿੰਟ ਦੇ ਬਾਅਦ ਹੀ ਇਹਦੀ ਸਾਈਡ ਚੇਂਜ ਕਰਿਓ ਤੇ ਵਧੀਆ ਕਲਰ ਆਉਣ ਤੱਕ ਇਹਨਾਂ ਨੂੰ ਫਰਾਈ ਕਰ ਲਾਂਗੇ। ਇਸ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਲਾਂਗੇ। ਤੇ ਹੁਣ ਇਹਨਾਂ ਦੇ ਲਈ ਇੱਕ ਆਪਾਂ ਖਾਸ ਚਟਨੀ ਵੀ ਬਣਾਵਾਂਗੇ, ਮੂਲੀ ਦੇ ਪੱਤਿਆਂ ਦੀ ਚਟਨੀ। ਤੇ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਮੂਲੀ ਦੇ ਪੱਤੇ ਪਾਏ ਆ, ਇਸ ਦੇ ਨਾਲ ਹੀ ਪੁਦੀਨੇ ਦੇ ਪੱਤੇ, ਧਨੀਏ ਦੇ ਤੇ ਹਰੀ ਮਿਰਚ, ਇੱਕ ਛੋਟਾ ਟੁਕੜਾ ਅਦਰਕ ਦਾ, ਥੋੜ੍ਹਾ ਲੂਣ ਤੇ ਅੱਧਾ ਨਿੰਬੂ ਇਹਦੇ 'ਚ ਐਡ ਕੀਤਾ ਵਾ। ਤੇ ਵੈਸੇ ਤੁਸੀਂ ਇਕੱਲੀ ਧਨੀਏ ਪੁਦੀਨੇ ਵਾਲੀ ਚਟਨੀ ਦੀ ਵਰਤੋਂ ਵੀ ਕਰ ਸਕਦੇ ਹੋ। ਉੱਪਰ ਦੀ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਨਾ ਤੇ ਇੱਕ ਪਤਲੀ ਚਟਨੀ ਬਣਾਵਾਂਗੇ। ਇਹਦੇ ਲਈ ਗਾੜ੍ਹੀ ਚਟਨੀ ਨਹੀਂ ਬਣਾਉਣੀ ਗੀ, ਕਿਉਂਕਿ ਅਸੀਂ ਇਹਨੂੰ ਟਿੱਕੀ ਦੀ ਤਰ੍ਹਾਂ ਸਰਵ ਕਰਨਾ ਹੈ, ਨਾ ਕਿ ਇਹਨੂੰ ਅਸੀਂ ਪਕੌੜਿਆਂ ਦੀ ਤਰ੍ਹਾਂ ਖਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਇੱਕ ਪਲੇਟ ਦੇ ਵਿੱਚ ਰੱਖ ਦਾਂਗੇ। ਉਸ ਦੇ ਉੱਪਰ ਆਪਾਂ ਹਰੀ ਵਾਲੀ ਚਟਨੀ ਐਡ ਕਰਾਂਗੇ ਜਿਹੜੀ ਬਣਾਈ ਆ। ਨਾਲ ਹੀ ਇੱਥੇ ਮੈਂ ਐਡ ਕੀਤੀ ਆ ਜੀ ਇਮਲੀ, ਗੁੜ ਤੇ ਇਮਲੀ ਵਾਲੀ ਚਟਨੀ, ਉੱਪਰ ਦੀ ਕੱਦੂਕਸ ਕੀਤੀ ਹੋਈ ਮੂਲੀ ਐਡ ਕਰ ਦਿਆਂਗੇ। ਸੈਲਡ ਦੇ ਤੌਰ ਤੇ ਤੁਸੀਂ ਮੂਲੀ, ਖੀਰੇ, ਪਿਆਜ਼ ਕਿਸੇ ਵੀ ਚੀਜ਼ ਦੀ ਵਰਤੋਂ ਕਰ ਸਕਦੇ ਹੋ। ਤੇ ਉੱਪਰ ਦੀ ਆਪਾਂ ਥੋੜ੍ਹਾ ਚਾਟ ਮਸਾਲਾ ਪਾ ਦਿਆਂਗੇ। ਲਓ ਜੀ, ਸ਼ਰਲੇ ਟਿੱਕੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਜੇ ਤੁਸੀਂ ਨਹੀਂ ਟਰਾਈ ਕੀਤੀ ਤਾਂ ਇਸ ਤਰੀਕੇ ਨਾਲ ਬਣਾਇਓ, ਤੁਹਾਡੀ ਟਿੱਕੀ ਬਹੁਤ ਵਧੀਆ ਬਣ ਕੇ ਤਿਆਰ ਹੋਵੇਗੀ। ਤੇ ਆਪਣਾ ਫੀਡਬੈਕ ਜ਼ਰੂਰ ਸ਼ੇਅਰ ਕਰਿਓ ਜੀ।